ਇਹ ਲਾਜ਼ਮੀ ਨਹੀਂ ਬੇਲੀ ਵਤਨ 'ਚ ਹੋਵੇ, ਉਹ ਕਈ ਵਤਨਾਂ ਤੋਂ ਦੂਰ ਵੀ ਤਾਂ ਹੁੰਦੇ ਨੇ। ਚੰਗੇ ਹਰ ਇੱਕ ਦੇ ਲੇਖ ਹਯਾਤ ਨਹੀਂ ਹੁੰਦੇ, ਕਈ ਗਮ ਵਿੱਚ ਚੂਰ ਵੀ ਤਾਂ ਹੁੰਦੇ ਨੇ। ਤੇ ਨਾ ਠੁਕਰਾਇਆ ਕਰ ਦਰ ਆਇਆਂ ਨੂੰ, ਨਾ ਠੁਕਰਾਇਆ ਕਰ ਦਰ ਤੇ ਆਇਆਂ ਨੂੰ, ਕਈ ਬਾਝ ਕਸੂਰ ਵੀ ਤਾਂ ਹੁੰਦੇ ਨੇ। ਉਹ ਸਾਰੇ ਮੰਗਤੇ ਪੇਸ਼ਾਵਰ ਨਹੀਂ ਹੁੰਦੇ, ਹਾਏ ਬੰਦੇ ਕਈ ਮਜਬੂਰ ਵੀ ਤਾਂ ਹੁੰਦੇ ਨੇ, ਬੰਦੇ ਕਈ ਮਜਬੂਰ ਵੀ ਤਾਂ ਹੁੰਦੇ ਨੇ। ਛੱਡ ਦੇ ਝੂਠੀ ਦੁਨੀਆ ਸੱਜਣਾ, ਰਹਿ ਦਿਲਦਾਰ ਦੇ ਨੇੜੇ। ਦਿਲੋਂ ਮੁਕਾਈਏ ਤਾਂ ਮੁੱਕਦੇ ਨੇ ਸਾਰੇ ਝਗੜੇ ਝੇੜੇ। ਗੋਤੇ ਖਾਨ ਜੋ ਕੰਡ ਕਰਦੇ ਨੇ ਯਾਰ ਮਲਾਹਾਂ ਨੂੰ ਜਿਹੜੇ। ਨਾਸਰ ਯਾਰ ਮਲਾਹ ਜੇ ਹੋਵੇ, ਫਿਰ ਮੁੜ ਨਹੀਂ ਅੜਦੇ ਨੇ ਬੇੜੇ। ਆਸ਼ਿਕ ਚੋਰ ਫਕੀਰ ਖੁਦਾ ਤੋਂ ਮੰਗਦੇ ਕੁੱਪ ਹਨੇਰਾ। ਇੱਕ ਲੁਟਾਵੇ ਇੱਕ ਲੁੱਟੇ, ਇੱਕ ਕਹਿੰਦਾ ਸਭ ਕੁਝ ਤੇਰਾ ਤੇਰਾ। ਜਿਸ ਤਰ੍ਹਾਂ ਪੀਰ ਨੂੰ ਮੰਨਦੇ ਨੇ, ਤੇਰੇ ਵੀਰ ਨੂੰ ਮੰਨਦੇ ਨੇ। ਰੱਬ ਫਕੀਰ ਦੀ ਸੁਣਦਾ ਏ, ਲੋਕੀ ਫਕੀਰ ਨੂੰ ਮੰਨਦੇ ਨੇ। ਉਹ ਸਾਹਿਬਾ ਵੀ ਤਾਂ ਗੁਜ਼ਰੀ ਏ, ਲੋਕੀ ਹੀਰ ਨੂੰ ਮੰਨਦੇ ਨੇ। ਦਾਅਵਾ ਰੱਬ ਨੂੰ ਮੰਨਣ ਦਾ, ਢਿੱਡੋਂ ਅਖੀਰ ਨੂੰ ਮੰਨਦੇ ਨੇ, ਢਿੱਡੋਂ ਅਖੀਰ ਨੂੰ ਮੰਨਦੇ ਨੇ। ਮਸਜਿਦ ਆਖੋ ਮੰਦਿਰ ਆਖੋ, ਭਾਵੇਂ ਆਖੋ ਗੁਰਦੁਆਰਾ, ਸਭ ਦੇ ਅੰਦਰ ਉਹੀ ਵਸਦਾ, ਬਸ ਬਾਹਰ ਮਿੱਟੀ ਦਾ ਗਾਰਾ, ਉਹ ਬਸ ਬਾਹਰ ਮਿੱਟੀ ਦਾ ਗਾਰਾ। ਸੱਜਣਾ ਮੋੜਾਂ ਵਾਲੀ ਰਾਹ ਨੀ ਚੰਗੀ, ਤੇ ਨਿੱਤ ਬੇਗਾਨੀ ਚਾਹ ਨੀ ਚੰਗੀ। ਅਸਲੋਂ ਹੌਲਾ ਦਿਲ ਨੀ ਚੰਗਾ, ਤੇ ਬਹੁਤਾ ਵੱਡਾ ਤਿਲ ਨੀ ਚੰਗਾ। ਬਹੁਤੀ ਖਿਲਰੀ ਵੱਲ ਨੀ ਚੰਗੀ, ਓਏ ਪਿੱਠ ਦੇ ਓਹਲੇ ਗੱਲ ਨੀ ਚੰਗੀ। ਤਿੜਕੇ ਮਾਰੀ ਛਾਲ ਨੀ ਚੰਗੀ, ਉਹ ਬਹੁਤ ਲੰਬੀ ਕਾਲ ਨੀ ਚੰਗੀ, ਬਹੁਤ ਲੰਬੀ ਕਾਲ ਨੀ ਚੰਗੀ। ਐਬਾਂ ਵਾਲਾ ਬੰਦਾ ਮੈਂ, ਅੰਦਰੋਂ ਬਾਹਰੋਂ ਗੰਦਾ ਮੈਂ। ਰਹਿਮਤ ਰੱਬ ਦੀ ਕੱਜਿਆ ਮੈਨੂੰ, ਅਮਲੋਂ ਉਂਝ ਤੇ ਮੰਦਾ ਮੈਂ, ਅਮਲੋਂ ਉਂਝ ਤੇ ਮੰਦਾ ਮੈਂ।
ਵੇਖਿਆ ਜੇ ਜ਼ਿੰਦਗੀ ਦੇ ਤਮਾਸ਼ੇ ਨੂੰ ਗੌਰ ਨਾਲ, ਮੈਨੂੰ ਹਰ ਬੰਦੇ ਵਿੱਚ ਕਈ ਬੰਦੇ ਮਿਲੇ। ਤੇ ਜੇ ਰੱਬ ਤੇਰੇ ਦਿਲ ਵਿੱਚ ਨਹੀਂ, ਜਾਂ ਫਿਰ ਲੱਭ ਲੈ, ਉਹ ਕਿਧਰੇ ਵੀ ਨਹੀਂ। ਭੁੱਖਿਆ ਦਾ ਨਾ ਮਜ਼ਹਬ ਕੋਈ, ਨਾ ਹੀ ਕੋਈ ਜਾਤਾਂ ਪਾਤਾਂ, ਨਾ ਕੋਈ ਇਸ਼ਕ ਪਿਆਰ ਮਸ਼ੂਕੀ, ਨਾ ਦਿਨ ਚੜ੍ਹਿਆ ਨਾ ਰਾਤਾਂ। ਖੋਹ ਕੇ ਖਾਈਏ ਰੱਜ ਨਹੀਂ ਹੁੰਦਾ, ਨੰਗਾ ਪਿੰਡਾ ਕੱਜ ਨਹੀਂ ਹੁੰਦਾ। ਹੱਕ ਮਾਰ ਕੇ ਮੱਕੇ ਜਾਈਏ, ਬੁੱਲ੍ਹਿਆ ਪੈਂਡਾ ਹੁੰਦਾ, ਹੱਜ ਨਹੀਂ ਹੁੰਦਾ। ਰੂਹ ਦੇ ਵਿੱਚ ਕੋਈ ਗਮ ਹੈ, ਐਵੇਂ ਜ਼ਿੰਦਗੀ ਉਦਾਸ ਨਹੀਂ ਹੁੰਦੀ। ਤੇ ਸਾਡਾ ਦਿਲ ਹੈ ਕੋਈ ਰੇਤ ਦਾ ਕੋਠਾ ਨਹੀਂ, ਜਿਹਦੇ ਵੀ ਹੱਥ ਆਵੇ ਉਹ ਭੰਨ ਛੱਡੇ। ਆਸੇ ਪਾਸੇ ਦਿਸਦੇ ਲੋਕੀ, ਨਾ ਦਿਸੇ ਕੋਈ ਇਨਸਾਨ। ਦਿਲ ਵਿੱਚ ਬੁਗਜ਼ ਦੇ ਮਹਿਲ ਬਣਾ ਕੇ ਖਾਲੀ ਪਏ ਨੇ ਮਕਾਨ, ਖਾਲੀ ਪਏ ਨੇ ਮਕਾਨ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।